ਲੈ ਵੀ ਮਿੱਤਰੋ, ਜੀਵਨ ਦੇ ਵਿੱਚ ਤੁਸੀਂ ਕਈ ਵਾਰਾਂ ਦਹਾਏ ਦਾ ਪਹਾੜਾ ਸੁਣਿਆ ਹੋਣਾ ਹਨਾ, ਇੱਕ ਦਹਾਇਆ ਦਹਾਇਆ, ਦੋ ਦਹਾਏ 20। ਅੱਜ ਤੁਹਾਨੂੰ ਸਹੀ ਵੀਰ ਜੀਵਨ ਹੀ ਜੀਵਨ ਦਾ ਦਾਏ ਦਾ ਪਹਾੜਾ ਸੁਣਾਊਗਾ, ਕਿਉਂਕਿ ਬੰਦੇ ਦਾ ਨਾਂ ਵੀ ਜੀਵਨ ਆ ਤੇ ਜਿਹੜਾ ਜੀਵਨ ਤੇ ਦਾਏ ਦਾ ਪਹਾੜਾ ਕਿਵੇਂ ਢੁਕਦਾ, ਉਹ ਜੀਵਨ ਹੀ ਦੱਸੂਗਾ ਤੁਹਾਨੂੰ। ਲੈ ਵੀ ਵੀਰ, ਸੁਣਾ ਦੇ।
ਲਓ ਜੀ, ਇੱਕ ਬੰਦੇ ਦੀ ਜ਼ਿੰਦਗੀ ਹੁੰਦੀ ਆ। ਆਪਾਂ ਬੰਦਾ ਮੰਨ ਲਾ ਵੀ ਜਦੋਂ ਜੰਮਦਾ, ਜਨਮ ਲੈਂਦਾ ਬੰਦਾ ਤੇ ਜਦੋਂ ਅੰਤ ਹੁੰਦਾ ਬੰਦੇ ਦਾ, ਜਾਂਦਾ ਦੁਨੀਆ ਤੋਂ, ਉਦੋਂ ਤੋਂ ਲੱਗ ਕੇ, ਜਨਮ ਤੋਂ ਲੱਗ ਕੇ ਮਰਨ ਤੱਕ 10 ਦਾ ਪਹਾੜਾ ਮੰਨ ਲਾ ਵੀ ਬਣਾਇਆ ਆਪਾਂ, ਤਿਆਰ ਕੀਤਾ, ਪੂਰਾ ਢੁਕਦਾ ਜੀ।
ਹਾਂਜੀ, ਵੀ ਪੂਰਾ ਢੁਕਦਾ ਉਹਦੇ ਤੇ। ਅੱਛਾ
ਵੀ ਹੁਣ ਤੁਹਾਨੂੰ ਮੈਂ ਸੁਣਾਉਣਾ 10 ਦਾ ਪਹਾੜਾ।
ਅੱਛਾ
ਦਹਾਇਆ ਦਹਾਇਆ ਤੇ ਬਚਪਨ ਖੇਡ ਕੇ ਗਵਾਇਆ।
ਅੱਛਾ, ਇੱਕ ਦਹਾਇਆ ਦਹਾਇਆ, ਬਚਪਨ ਖੇਡ ਕੇ ਗਵਾਇਆ। ਠੀਕ ਹੈ ਜੀ,
ਹਾਂਜੀ, ਜਿਹੜਾ ਬਚਪਨ ਹੁੰਦਾ ਉਹ ਬੰਦਾ ਖੇਡ ਕੇ ਗਵਾ ਲੈਂਦਾ 10 ਸਾਲਾਂ ਦੇ ਵਿੱਚ ਵਿੱਚ।
ਠੀਕ ਹੈ ਜੀ,
ਜੇ ਬੰਦਾ ਜਦੋਂ ਜਨਮ ਲੈਂਦਾ 10 ਸਾਲਾਂ ਦਾ ਹੁੰਦਾ, ਉਹ ਬਚਪਨ 10 ਸਾਲਾਂ ਤੱਕ ਉਹਦਾ ਬਚਪਨ ਗਿਣਿਆ ਜਾਂਦਾ।
ਠੀਕ ਹੈ ਜੀ।
ਕਹਿੰਦੇ ਇੱਕ ਦਹਾਇਆ ਦਹਾਇਆ ਤੇ ਬਚਪਨ ਖੇਡ ਕੇ ਗਵਾਇਆ, ਦੋ ਦਹਾਏ 20 ਤੇ ਗਲ ਪੈ ਗਈ ਪਰਾਈ ਧੀ। 20 ਸਾਲਾਂ ਦੇ ਵਿੱਚ ਯਾਨੀ ਬੱਚੇ ਦਾ ਵਿਆਹ ਹੋ ਜਾਂਦਾ।
ਅੱਛਾ ਜੀ,
ਆਮ ਜਿਵੇਂ ਆਪਾਂ ਵਰਗ ਦੇ ਵਿੱਚ ਗਿਣੀਏ ਤੇ 20 ਸਾਲਾਂ ਦਾ ਬੱਚਾ ਵਿਆਹ ਦੇ ਬਰਾਬਰ ਵੀ ਹੋ ਜਾਂਦਾ ਤੇ ਵਿਆਹ ਹੋ ਵੀ ਜਾਂਦਾ ਕਈ ਬੱਚਿਆਂ ਦਾ।
ਹੋ ਵੀ ਜਾਂਦਾ।
ਦੋ ਦਹਾਏ 20 ਤੇ ਗਲ ਪੈ ਗਈ ਪਰਾਈ ਧੀ।
ਅੱਛਾ,
ਕਹਿੰਦੇ ਤਿੰਨ ਦਹਾਏ 30 ਤੇ ਇੱਕ ਮੁੰਡਾ ਤੇ ਇੱਕ ਧੀ।
ਉਹ ਤੁਹਾਡਾ ਭਲਾ ਜੀ,
30 ਸਾਲਾਂ ਦੇ ਵਿੱਚ ਦੋ ਬੱਚੇ ਹੋ ਜਾਂਦੇ ਬੰਦੇ ਦੇ, ਕਿਉਂਕਿ ਮੁੰਡੇ ਵੀ ਹੋ ਜਾਂਦੇ ਕਈ ਵਾਰੀ ਦੋ ਦੋ ਕੁੜੀਆਂ ਵੀ ਹੋ ਜਾਂਦੀਆਂ, ਪਰ ਹੁੰਦੇ ਦੋ ਬੱਚੇ 30 ਸਾਲਾਂ ਦੇ ਵਿੱਚ ਜੇ ਸਹੀ।
ਹੋ ਜਾਂਦੇ, ਹੋ ਜਾਂਦੇ। ਤੇ ਇੱਕ
ਤੇ ਤਿੰਨ ਦਹਾਇਆ 30 ਤੇ ਇੱਕ ਮੁੰਡਾ ਤੇ ਇੱਕ ਧੀ। ਚਾਰ ਦਹਾਇਆ 40 ਤੇ ਗਲ ਪੈ ਗਈ 45।
ਗੱਲ ਪੈ ਗਈ ਕਬੀਲ।
ਫਿਰ 45 ਦਾ ਮਤਲਬ ਵੀ ਬਲਦਾਂ ਦੇ ਗਲ 'ਚ ਜਿਵੇਂ 45 ਪਾ ਦਿੰਦੇ ਸੀ, ਬਲਦ ਭੱਜ ਨਹੀਂ ਸਕਦੇ ਸੀਗੇ।
ਹਾਂ
ਉਹ ਜਦੋਂ ਵਾਹੁੰਦੇ ਸੀ ਆਪਣੇ, ਆਪਾਂ ਹੁਣ ਦਾਦੇ ਪੜਦਾਦੇ ਆਪਣੇ ਵੇਖਦੇ ਰਹੇ, ਆਪਾਂ ਹਲ ਵਾਹੁੰਦੇ ਸੀਗੇ ਤੇ ਨਾ ਛੱਡ ਸਕਦਾ ਨਾ ਮਤਲਬ ਭੱਜ ਨਹੀਂ ਸਕਦਾ ਜਦੋਂ 45 ਪੈ ਜਾਂਦੀ।
ਹਾਂ, ਨਾ ਛੱਡ ਸਕਦੇ ਸੀ ਨਾ ਭਰ ਸਕਦੇ।
ਉਹ 45 ਬੰਦੇ ਦੇ ਗਲ 'ਚ ਵੀ ਪੈ ਜਾਂਦੀ ਹੈ 40 ਸਾਲਾਂ ਦਾ ਜਦੋਂ ਹੋ ਜਾਂਦਾ।
ਹੂੰ, ਸਹੀ ਗੱਲ ਹੈ ਤੁਹਾਡੀ।
ਕਹਿੰਦੇ ਚਾਰ ਦਹਾਇਆ 40 ਤੇ ਗਲ ਪੈ ਗਈ 45। ਫਿਰ ਕਹਿੰਦੇ ਪੰਜ ਦਹਾਇਆ 50 ਤੇ ਬੰਦਾ ਪੈਂਦਾ ਸਿੱਧੇ ਰਾਹ।
ਅੱਛਾ ਜੀ,
ਫਿਰ ਜਦੋਂ 50 ਸਾਲਾਂ ਦਾ ਹੋ ਜਾਂਦਾ ਬੰਦਾ, ਫਿਰ ਸਿੱਧੇ ਰਾਹ ਪੈਣਾ, ਗੁਰਦੁਆਰਾ ਸਾਹਿਬ ਜਾਣ ਲੱਗ ਜਾਂਦਾ ਜਾਂ ਮੰਦਰ ਮਸਜਿਦ ਜਿੱਥੇ ਵੀ ਕਹਿ ਦਈਏ ਆਪਾਂ ਵੀ, ਜਿੱਥੇ ਵੀ ਜਿਹੜੇ ਵਰਗ ਦੇ ਲੋਕ ਹੈਗੇ, 50 ਸਾਲਾਂ ਦਾ ਕੋਈ ਵੀ ਬੰਦਾ ਭਲਾਂ ਦੇ ਉਹ ਧਰਮ ਸਥਾਨ ਤੇ ਜਾਣ ਲੱਗ ਜਾਂਦਾ ਜੀ, ਧਾਰਮਿਕ ਹੋ ਜਾਂਦਾ।
ਉਹ ਮੁੜ ਕੇ ਥੋੜ੍ਹਾ ਜਿਹਾ ਹਾਂ ਧਾਰਮਿਕ ਹੋ ਜਾਂਦਾ,
ਕਹਿੰਦੇ ਪੰਜ ਦਾ ਆਇਆ 50 ਤੇ ਬੰਦਾ ਪੈਂਦਾ ਸਿੱਧੇ ਰਾਹ, ਤੇ 6 ਦਾ ਆਇਆ 60 ਤੇ ਬਾਬਾ ਜਾਣ ਲੱਗ ਜਾਂਦਾ ਸੱਥ,
ਜਾਣ ਲੱਗ ਜਾਂਦਾ ਸਾਥ। ਸਹੀ ਹੈ, ਰਿਟਾਇਰ ਹੋ ਜਾਂਦਾ ਬੰਦਾ, ਕੰਮ ਕਾਰ ਤੋਂ ਰਿਟਾਇਰ ਹੋ ਜਾਂਦਾ, ਸੱਥ 'ਚ ਬਹਿਣ ਲੱਗ ਜਾਂਦਾ।
ਬੁੜਿਆਂ ਦੀ ਸੱਥ 'ਚ ਬਹਿਣ ਲੱਗ ਜਾਂਦਾ ਕਿ 60 ਸਾਲਾਂ ਰਿਟਾਇਰ ਹੋ ਜਾਂਦਾ ਜੀ। ਹਾਂਜੀ, ਸੱਥ 'ਚ ਬਹਿਣ ਲੱਗ ਜਾਂਦਾ। ਤੇ 60 ਦਾ ਆਇਆ 70 ਤੇ ਬਾਬੇ ਨੂੰ ਖਾਣ ਲੱਗ ਜਾਂਦਾ ਫਿਰ ਮੱਛਰ, ਕਿਉਂਕਿ ਮੰਜਾ ਬਾਬੇ ਦਾ ਵਿਹੜੇ 'ਚ ਹੋ ਜਾਂਦਾ ਜੀ ਅੰਦਰੋਂ।
ਠੀਕ ਹੈ, ਠੀਕ, ਅੰਦਰ ਵਿਹੜੇ 'ਚ ਹੋ ਜਾਂਦਾ।
ਹਾਂਜੀ, ਬਾਬਾ ਜੀ ਬਾਹਰ ਪੈ ਜਾਓ ਤੁਸੀਂ ਤੇ ਘਰ ਪੈ ਗਏ ਜੀ, ਭੀੜੇ ਹੁੰਦੇ ਸਾਡੇ ਵਰਗਿਆਂ ਦੇ, ਤੇ ਬਾਪੂ ਦਾ ਮੰਜਾ ਬਾਹਰ ਡਾ ਦਿਓ, ਕੋਈ ਗੱਲ ਨਹੀਂ।
ਹਾਂ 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 ਹਾਂ,
ਕੂਲਰ ਜੇ ਲਾਈਟ ਜਾ ਵੜੀ ਰਾਤ ਨੂੰ ਆਪਣਾ ਮੱਛੀ ਖਾਊਗਾ, ਭਲਾਂ ਦੇ ਲੱਖ ਕੂਲਰ ਲਾ ਲਓ ਤੁਸੀਂ। 60 ਦਾ ਆਇਆ 70 ਤੇ ਬਾਬੇ ਨੂੰ ਖਾਂਦਾ ਫਿਰ ਮੱਛਰ।
ਮੱਛਰ।
ਕਹਿੰਦੇ 8 ਦਾ ਆਇਆ 80 ਤੇ ਮੰਗਦਾ ਦੁੱਧ ਤੇ ਮਿਲਦੀ ਲੱਸੀ, ਉਹ ਵੀ ਪਾਣੀ ਪਾ ਕੇ।
80। <laughs> ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ।
8 ਦਾ ਆਇਆ 80, ਮੰਗਦਾ ਦੁੱਧ ਤੇ ਮਿਲਦੀ ਲੱਸੀ, ਉਹ ਵੀ ਪਾਣੀ ਪਾ ਕੇ।
ਲੱਸੀ, ਹਾਂ।
ਕਹਿੰਦੇ 9 ਦਾ ਆਇਆ 90 ਤੇ ਗੱਲ ਮੂੰਹੋਂ ਕੋਈ ਨਾ ਫੱਬੇ।
ਅੱਛਾ, ਗੱਲ ਨਿਕਲ ਜਾਂਦੇ, ਚੰਗਾ ਹੀ ਨਹੀਂ ਲੱਗਦਾ ਕੁਛ।
ਫਿਰ ਬਾਬੇ ਦੇ ਦੰਦ ਵੀ ਮੂੰਹ ਚੋਂ ਨਿਕਲ ਜਾਂਦੇ ਆ, ਫਿਰ ਚੰਗਾ ਹੀ ਨਹੀਂ ਲੱਗਦਾ ਜੀ।
ਹੂੰ।
9 ਦਾ ਆਇਆ 90 ਤੇ ਗੱਲ ਮੂੰਹੋਂ ਕੋਈ ਨਾ ਫੱਬੇ ਤੇ 10।